Hit and run law, ਜਿਸ ਦੇ ਵਿੱਚ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨੇ ਦਾ ਪ੍ਰਾਵਧਾਨ ਸੀਗਾ। ਤੁਹਾਨੂੰ ਦੱਸ ਦਈਏ ਜੀ, ਸਰਕਾਰ ਨੇ ਕਿਹਾ ਹੈਗਾ ਹਲੇ ਇਹ ਲਾਅ ਜਿਹੜਾ ਹੈ ਲਾਗੂ ਨਹੀਂ ਹੋਇਆ ਹੈਗਾ, ਤੁਹਾਨੂੰ ਜੋ ਹੈ ਅਫਰਾ ਤਫਰੀ ਮਚਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੁਹਾਨੂੰ ਦੱਸ ਦਈਏ, ਕੱਲ ਮੀਟਿੰਗ ਹੋਈ ਸੀਗੀ ਸ਼ਾਮ ਨੂੰ All India Motor Transport Congress ਤੇ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਕਾਨੂੰਨ ਹੈਗਾ, ਇੱਕ ਸੌ ਛੇ ਧਾਰਾ ਹੈਗੀ ਹੈ ਜੀ ਭਾਰਤੀ ਨਿਆਂ ਸੰਹਿਤਾ ਦੀ, ਇਹ ਜਿਹੜਾ ਹੈ ਕਾਨੂੰਨ ਹਲੇ ਲਾਗੂ ਨਹੀਂ ਹੋਇਆ ਹੈਗਾ। ਇਸ ਨੂੰ ਲਾਗੂ ਕਰਨ ਤੋਂ ਪਹਿਲਾਂ ਜੋ ਹੈ ਟਰਾਂਸਪੋਰਟ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਤੇ ਉਹਨਾਂ ਨੇ, ਭਾਰਤ ਸਰਕਾਰ ਨੇ ਜੋ ਹੈ ਤੁਹਾਨੂੰ ਬੇਨਤੀ ਕੀਤੀ ਹੈਗੀ ਕਿ ਤੁਸੀਂ ਆਪਣੇ ਕੰਮਾਂ ਕਾਜਾਂ ਤੇ ਜਾਓ, ਜਿਹੜੇ ਟਰੱਕ ਵਾਲੇ ਕੱਲ ਹੜਤਾਲ ਤੇ ਸੀਗੇ ਜੀ। ਤੇ ਤੁਹਾਨੂੰ ਦੱਸ ਦਈਏ, ਕੱਲ ਖਬਰ ਵੀ ਦਿਖਾਈ ਸੀਗੀ, ਪੈਟਰੋਲ ਪੰਪਾਂ ਤੇ ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀ ਸੀ ਲੋਕਾਂ ਦੀਆਂ, ਕਿਉਂਕਿ ਲੋਕੀ ਜੋ ਹੈ ਉਹਨਾਂ 'ਚ ਖਬਰ ਆਈ ਸੀਗੀ ਕਿ ਹੜਤਾਲ ਚੱਲਦੀ ਪਈ ਹੈ ਟਰੱਕ ਵਾਲਿਆਂ ਦੀ, ਤੇ ਜਿਹਦੇ ਕਰਕੇ ਪੈਟਰੋਲ ਔਰ ਡੀਜ਼ਲ ਨਹੀਂ ਮਿਲੇਗਾ, ਤੇ ਲੋਕਾਂ ਨੇ ਕਾਫੀ ਭੀੜ ਲਗਾ ਦਿੱਤੀ ਸੀਗੀ। ਜਿਸ ਤੋਂ ਬਾਅਦ ਸਰਕਾਰ ਨੇ ਜੋ ਹੈ ਇੱਕ ਮੀਟਿੰਗ ਰੱਖੀ All India Motor Transport Congress ਦੇ ਨਾਲ, ਜਿਸ ਦੇ ਵਿੱਚ ਦੱਸਿਆ ਗਿਆ ਕਿ ਹਲੇ ਤੱਕ ਇਹ ਕਾਨੂੰਨ ਜਿਹੜਾ ਹੈ ਲਾਗੂ ਨਹੀਂ ਹੋਇਆ ਹੈਗਾ। ਹੁਣ ਇਸ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਜੋ ਹੈ ਲੋਕਾਂ ਦੇ ਨਾਲ, ਟਰੱਕ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਜਾਵੇਗੀ, ਤਾਂ ਹੀ ਫੈਸਲਾ ਲਿੱਤਾ ਜਾਵੇਗਾ। ਤੇ ਸਰਕਾਰ ਨੇ ਹੁਣ ਅਪੀਲ ਕੀਤੀ ਹੈਗੀ ਕਿ ਟਰੱਕ ਆਪਰੇਟਰ ਜਿਹੜੇ ਵੀ ਹੈਗੇ ਆ ਜਾਂ ਟਰੱਕ ਵਾਲੇ ਹੈ ਜਿਹੜੇ ਹੜਤਾਲ ਤੇ ਸੀਗੇ, ਉਹ ਵਾਪਸ ਆ ਜਾਣ, ਤਾਂ ਕਿ ਜੋ ਹੈ ਲੋਕਾਂ ਨੂੰ ਕੋਈ ਖੱਜਲ ਖੁਆਰ ਨਾ ਹੋਵੇ। ਤੇ ਲੋਕਾਂ ਨੂੰ ਵੀ ਕਿਹਾ ਹੈਗਾ ਕਿ ਤੁਸੀਂ ਆਪਣੇ ਕੰਮਕਾਰ 'ਚ ਜਾਓ, ਕੋਈ ਪੈਟਰੋਲ ਔਰ ਡੀਜ਼ਲ ਦੀ ਕਮੀ ਨਹੀਂ ਹੋਵੇਗੀ। ਤੁਹਾਨੂੰ ਇਹ ਵੀ ਦੱਸ ਦਈਏ, ਕੱਲ ਡੀਸੀ ਮੈਡਮ ਨੇ ਪੁਲਿਸ ਦੇ ਇੱਕ ਵੱਡੇ ਅਹੁਦੇਦਾਰ ਦੇ ਨਾਲ ਬੈਠ ਕੇ ਸਾਰਿਆਂ ਨੂੰ ਅਪੀਲ ਕੀਤੀ ਸੀਗੀ ਕਿ ਕੰਡੀਸ਼ਨ ਜਿਹੜੀ ਹੈ ਬਿਲਕੁਲ ਠੀਕ ਹੈਗੀ ਹੈ, ਤੁਹਾਨੂੰ ਅਫੜਾ ਦਫੜੀ ਮਚਾਉਣ ਦੀ ਕੋਈ ਲੋੜ ਨਹੀਂ ਹੈਗੀ। ਸੋਬਰੀ ਮਲਿਕ ਨੇ ਦੱਸਿਆ ਕਿ ਸਥਿਤੀ ਕੰਟਰੋਲ 'ਚ ਹੈਗੀ ਹੈ, ਪੈਟਰੋਲ ਔਰ ਡੀਜ਼ਲ ਹੈਗਾ, ਹਲੇ ਕਾਨੂੰਨ ਲਾਗੂ ਨਹੀਂ ਹੈ। ਤੁਹਾਨੂੰ ਦੱਸ ਦਈਏ, ਕਾਨੂੰਨ ਹਲੇ ਲਾਗੂ ਨਹੀਂ ਹੋਇਆ ਹੈ। ਡਰਾਈਵਰਾਂ ਦੇ ਵਿੱਚ ਗੁੱਸਾ ਸੀਗਾ ਕਿ ਅਸੀਂ ਕਿਵੇਂ ਦਸ ਬਾਰਾਂ ਹਜ਼ਾਰ ਜਾਂ ਸੱਤ ਹਜ਼ਾਰ ਕਮਾਉਣ ਵਾਲੇ ਦਸ ਸਾਲ ਦੀ ਸਜ਼ਾ ਔਰ ਸੱਤ ਲੱਖ ਰੁਪਏ ਕਿਵੇਂ ਦੇ ਦਾਂਗੇ, ਜਿਹਦੇ ਕਰਕੇ ਟਰੱਕ ਵਾਲਿਆਂ ਨੇ ਹੜਤਾਲ ਕਰਤੀ ਸੀ ਤੇ ਪੈਟਰੋਲ ਔਰ ਡੀਜ਼ਲ ਦੀ ਕਾਫੀ ਕਮੀ ਹੋ ਗਈ ਸੀਗੀ, ਜਿਸ ਕਰਕੇ ਲੋਕਾਂ ਦੇ ਵਿੱਚ ਤਣਾਅ ਦਾ ਮਾਹੌਲ ਸੀਗਾ। ਅਸੀਂ ਤੁਹਾਨੂੰ ਖਬਰ ਵੀ ਦਿਖਾਈ ਸੀ, ਪੈਟਰੋਲ ਪੰਪ ਤੇ ਤੁਸੀਂ ਦੇਖ ਸਕਦੇ ਹਜ਼ਾਰਾਂ ਦੀ ਗਿਣਤੀ 'ਚ ਲਾਈਨਾਂ ਲੱਗੀ ਸੀਗੀਆਂ ਲੋਕਾਂ ਦੀ। ਜੇ ਅਸੀਂ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਟਰੱਕ ਵਾਲਿਆਂ ਦੀ ਹੜਤਾਲ ਹੈਗੀ ਤੇ ਪੈਟਰੋਲ ਖਤਮ ਹੋ ਜਾਏਗਾ, ਡੀਜ਼ਲ ਖਤਮ ਹੋ ਜਾਏਗਾ। ਤੇ ਉੱਥੇ ਤੁਹਾਨੂੰ ਦੱਸ ਦਈਏ, ਪੁਲਿਸ ਵਾਲੇ ਵੀ ਸਾਨੂੰ ਮਿਲੇ ਸੀਗੇ, ਉਹਨਾਂ ਦੀ ਗੱਡੀ 'ਚ ਵੀ ਤੇਲ ਸੀਗਾ, ਉਹ ਭਰਾਉਣ ਆਏ ਸੀਗੇ, ਤੇ ਹਰ ਬੰਦਾ ਜੋ ਹੈ ਖੱਜਲ ਖੁਆਰ ਹੋਇਆ ਸੀਗਾ। ਤੇ ਤੁਹਾਨੂੰ ਦੱਸ ਦਈਏ, ਹੁਣ ਇਹ ਜਿਹੜਾ ਹੈ ਤੁਸੀਂ ਵਾਪਸ ਆ ਜਾਓ ਆਪਣੇ ਕੰਮਾਂ ਤੇ, ਤੇ ਕੋਈ ਦਿੱਕਤ ਨਹੀਂ ਹੈਗੀ ਪੈਟਰੋਲ ਔਰ ਡੀਜ਼ਲ ਦੀ, ਕਿਉਂਕਿ ਹਲੇ ਇਹ ਕਾਨੂੰਨ ਲਾਗੂ ਹੀ ਨਹੀਂ ਹੋਇਆ ਹੈਗਾ। ਕੱਲ ਮੀਟਿੰਗ ਹੋਈ ਸੀ ਕੇਂਦਰ ਸਰਕਾਰ ਦੇ ਬੰਦੇ ਦੇ ਨਾਲ ਤੇ ਟਰੱਕ ਯੂਨੀਅਨ ਦੇ ਨਾਲ, All India Motor Transport Congress ਦੇ ਨਾਲ, ਤੇ ਇਹ ਫੈਸਲਾ ਲਿੱਤਾ ਗਿਆ ਕਿ ਕਾਨੂੰਨ ਹਲੇ ਲਾਗੂ ਨਹੀਂ ਹੋਇਆ ਹੈ। ਅੱਗੇ ਜੋ ਵੀ ਕਾਨੂੰਨ ਇਹ ਇਹ ਲਾਗੂ ਹੋਏਗਾ, ਉਹ ਡਿਸੀਜਨ ਜੋ ਹੈ ਵਾਰਤਾਲਾਪ ਕਰਕੇ ਹੀ ਹੋਏਗਾ, ਮੀਟਿੰਗ ਕਰਕੇ ਹੀ ਹੋਏਗਾ ਟਰਾਂਸਪੋਰਟ ਯੂਨੀਅਨ ਦੇ ਨਾਲ। ਵੱਡੀ ਖਬਰ, ਇਸ ਲਈ ਤੁਹਾਨੂੰ ਦੱਸ ਦਈਏ, ਪੈਨਿਕ ਕਰਨ ਦੀ ਲੋੜ ਨਹੀਂ। ਵੱਧ ਤੋਂ ਵੱਧ ਜੋ ਹੈ ਵੀਡੀਓ ਦੋਸਤਾਂ ਤੱਕ ਪਹੁੰਚਾਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਤੇ ਲੋਕ ਜੋ ਹੈ ਆਪਣੇ ਕੰਮ ਤੇ ਜਾਣ ਤੇ ਉਹ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ। ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਜੀ। ਹਿੱਟ ਐਂਡ ਰਨ ਕਾਨੂੰਨ ਜੋ ਹੈ ਹਲੇ ਲਾਗੂ ਨਹੀਂ ਹੋਇਆ ਹੈ। ਸਰਕਾਰ ਨੇ ਬੈਕਫੁੱਟ ਤੇ ਆ ਕੇ ਜੋ ਹੈ ਫੈਸਲਾ ਰੋਕਿਆ ਹੈਗਾ, ਹਲੇ ਲਾਗੂ ਨਹੀਂ ਹੋਇਆ ਹੈ। ਸਰਕਾਰ ਦੇ ਬੰਦਿਆਂ ਨੇ ਕਿਹਾ ਕਿ ਅਸੀਂ ਜੋ ਹੈ ਲਾਗੂ ਤਾਂ ਕਰਾਂਗੇ ਪੂਰੀ ਡਿਸਕਸ਼ਨ ਦੇ ਨਾਲ, ਤੇ All India Motor Transport Congress ਦੇ ਵੀ ਬੰਦਿਆਂ ਨੇ ਕਿਹਾ ਕਿ ਅਸੀਂ ਲਾਗੂ ਨਹੀਂ ਹੋਣ ਦੇਣਾ, ਸਾਡੀ ਡੈੱਡ ਬੋਡੀ ਉੱਤੇ ਜੋ ਹੈ ਕਾਨੂੰਨ ਲਾਗੂ ਹੋਏਗਾ, ਅਸੀਂ ਧੱਕਾ ਨਹੀਂ ਹੋਣ ਦੇਣਾ। ਇਹ ਜਿਹੜੀ ਵੱਡੀ ਖਬਰ ਹੈ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਵੱਡੀ ਖਬਰ, ਹੁਣ ਜੋ ਹੈ ਪੈਟਰੋਲ ਔਰ ਡੀਜ਼ਲ ਦੀ ਕਿੱਲਤ ਸੀਗੀ, ਜਿਹਦੇ ਕਰਕੇ ਲੋਕਾਂ ਵਿੱਚ ਅਫੜਾ ਤਫੜੀ ਦਾ ਮਾਹੌਲ ਸੀਗਾ, ਤੇ ਡੀਸੀ ਮੈਡਮ ਸੋਰਬੀ ਮਲਿਕ ਨੇ ਵੀ ਦੱਸਿਆ ਕਿ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਤੇ ਕੱਲ ਤੁਹਾਨੂੰ ਦੱਸ ਦਈਏ ਮੀਟਿੰਗ ਹੋਈ ਸੀਗੀ ਸਰਕਾਰ ਤੇ All India Motor Transport Congress ਦੇ ਨਾਲ, ਜਿਹੜੀ ਟਰਾਂਸਪੋਰਟ ਯੂਨੀਅਨ ਹੈਗੀ, ਤੇ ਡਿਸੀਜਨ ਲਿੱਤਾ ਗਿਆ ਹੈ ਕਿ ਜੋ ਇਹ ਕਾਨੂੰਨ ਸੀਗੇ ਹਲੇ ਲਾਗੂ ਨਹੀਂ ਹੋਏ ਹੈਗੇ, ਡਿਸੀਜਨ ਜੋ ਹੈ ਮੀਟਿੰਗ ਕਰਕੇ ਬਾਅਦ ਹੀ ਹੋਏਗਾ ਤੇ ਘਬਰਾਉਣ ਦੀ ਕੋਈ ਲੋੜ ਨਹੀਂ, ਪੈਟਰੋਲ ਔਰ ਡੀਜ਼ਲ ਦੀ ਕਮੀ ਨਹੀਂ ਹੋਏਗੀ। ਅਪੀਲ ਕੀਤੀ ਜਾਂਦੀ ਹੈ ਸਰਕਾਰ ਵੱਲੋਂ ਵੀ ਕਿ ਆਪਣੇ ਟਰੱਕ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਉਹ ਆਪਣੇ ਕੰਮਾਂ ਤੇ ਜਾਣ, ਹਲੇ ਕਾਨੂੰਨ ਲਾਗੂ ਨਹੀਂ ਹੋਇਆ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ ਜਰੂਰ ਦੱਸਿਓ। ਵੱਧ ਤੋਂ ਵੱਧ ਵੀਡੀਓ ਆਪਣੇ ਦੋਸਤਾਂ ਨੂੰ ਪਹੁੰਚਾਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਕਾਨੂੰਨ ਹਲੇ ਲਾਗੂ ਨਹੀਂ ਹੋਇਆ ਤੇ ਪੈਨਿਕ ਸਿਚੁਏਸ਼ਨ ਨਾ ਹੋਵੇ, ਕਿਉਂਕਿ ਪੁਲਿਸ ਨੂੰ ਵੀ ਦਿੱਕਤ ਆਉਂਦੀ ਹੈ, ਲੋਕਾਂ ਨੂੰ ਵੀ ਦਿੱਕਤ ਆਉਂਦੀ ਹੈ। ਕੱਲ੍ਹ ਤਾਂ ਤੁਹਾਨੂੰ ਦੱਸ ਦਈਏ ਕਿ ਜੋ ਹੈ ਇਸ ਕਰਕੇ ਗੈਸ ਸਿਲੰਡਰ ਵੀ ਨਹੀਂ ਮਿਲਦੇ ਪਏ ਸੀ। ਕੱਲ੍ਹ ਸਾਨੂੰ ਇੱਕ ਫੋਨ ਆਇਆ ਸੀ, ਬੰਦਾ ਪ੍ਰਵਾਸੀ ਸੀਗਾ, ਉਹ ਰੋਂਦਾ ਪਿਆ ਸੀ ਕਿ ਭਾਜੀ ਮੈਨੂੰ ਡੀ ਜੋ ਹੈ ਐਲ ਪੀ ਜੀ ਸਿਲੰਡਰ ਨਹੀਂ ਮਿਲਦਾ ਪਿਆ, ਮੈਂ ਬੱਚਿਆਂ ਨੂੰ ਕਿਵੇਂ ਖਵਾਊਂਗਾ, ਤੇ ਇਹ ਵੀ ਬੜੀ ਦਿੱਕਤ ਆਈ ਸੀਗੀ। ਅਸੀਂ ਉਹਨੂੰ ਕਿਹਾ ਕਿ ਤੁਸੀਂ ਇੱਕ ਦਿਨ ਦਾ ਵੇਟ ਕਰੋ, ਸਰਕਾਰ ਜ਼ਰੂਰ ਤੁਹਾਡੀ ਸੁਣੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਸੁਣ ਲਈ ਹੈਗੀ ਲੋਕਾਂ ਦੀ। ਇਹ ਜਿਹੜਾ ਕਾਨੂੰਨ ਹੈਗਾ ਹਿੱਟ ਐਂਡ ਰਨ ਲਾਅ, ਜਿਹੜੇ ਦੇ ਵਿੱਚ ਜੋ ਹੈ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ ਸੀਗਾ, ਉਹ ਲਾਗੂ ਨਹੀਂ ਹੋਇਆ ਹੈ, ਉਸ ਨੂੰ ਵਾਪਸ ਲੈ ਲਿਆ ਹੈ। ਹਲੇ ਜੋ ਹੈ ਜੇ ਤਾਂ ਹੀ ਲਾਗੂ ਹੋਏਗਾ ਪੂਰੀ ਡਿਸਕਸ਼ਨ ਕਰਕੇ, ਇਸ ਦੇ ਵਿੱਚ ਹੋ ਸਕਦਾ ਚੇਂਜਸ ਵੀ ਹੋਣ। ਸਰਕਾਰ ਦਾ ਵੱਡਾ ਕਦਮ, ਤੁਸੀਂ ਜੋ ਹੈ ਬਿਲਕੁਲ ਪੈਨਿਕ ਨਾ ਕਰੋ, ਸਰਕਾਰ ਤੁਹਾਡੇ ਨਾਲ ਹੈਗੀ। ਹਿੱਟ ਐਂਡ ਰਨ ਲਾਅ, ਜਿਸ ਦੇ ਵਿੱਚ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨੇ ਦਾ ਪ੍ਰਾਵਧਾਨ ਸੀਗਾ। ਤੁਹਾਨੂੰ ਦੱਸ ਦਈਏ ਜੀ, ਸਰਕਾਰ ਨੇ ਕਿਹਾ ਹੈਗਾ ਹਲੇ ਇਹ ਲਾਅ ਜਿਹੜਾ ਹੈ ਲਾਗੂ ਨਹੀਂ ਹੋਇਆ ਹੈਗਾ, ਤੁਹਾਨੂੰ ਜੋ ਹੈ ਅਫਰਾ ਤਫਰੀ ਮਚਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੁਹਾਨੂੰ ਦੱਸ ਦਈਏ ਕੱਲ ਮੀਟਿੰਗ ਹੋਈ ਸੀਗੀ ਸ਼ਾਮ ਨੂੰ All India Motor Transport Congress ਤੇ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਕਾਨੂੰਨ ਹੈਗਾ ਇੱਕ ਸੌ ਛੇ ਧਾਰਾ ਹੈਗੀ ਹੈ ਜੀ ਭਾਰਤੀ ਨਿਆਂ ਸੰਹਿਤਾ ਦੀ, ਇਹ ਜਿਹੜਾ ਹੈ ਕਾਨੂੰਨ ਹਲੇ ਲਾਗੂ ਨਹੀਂ ਹੋਇਆ ਹੈਗਾ। ਇਸ ਨੂੰ ਲਾਗੂ ਕਰਨ ਤੋਂ ਪਹਿਲਾਂ ਜੋ ਹੈ ਟਰਾਂਸਪੋਰਟ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਤੇ ਉਹਨਾਂ ਨੇ ਭਾਰਤ ਸਰਕਾਰ ਨੇ ਜੋ ਹੈ ਤੁਹਾਨੂੰ ਬੇਨਤੀ ਕੀਤੀ ਹੈਗੀ ਕਿ ਤੁਸੀਂ ਆਪਣੇ ਕੰਮਾਂ ਕਾਜਾਂ ਤੇ ਜਾਓ। ਜਿਹੜੇ ਟਰੱਕ ਵਾਲੇ ਕੱਲ ਹੜਤਾਲ ਤੇ ਸੀਗੇ ਜੀ, ਤੇ ਤੁਹਾਨੂੰ ਦੱਸ ਦਈਏ ਕੱਲ ਖਬਰ ਵੀ ਦਿਖਾਈ ਸੀਗੀ, ਪੈਟਰੋਲ ਪੰਪਾਂ ਤੇ ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀ ਸੀ ਲੋਕਾਂ ਦੀਆਂ, ਕਿਉਂਕਿ ਲੋਕੀ ਜੋ ਹੈ ਉਹਨਾਂ 'ਚ ਖਬਰ ਆਈ ਸੀਗੀ ਕਿ ਹੜਤਾਲ ਚੱਲਦੀ ਪਈ ਹੈ ਟਰੱਕ ਵਾਲਿਆਂ ਦੀ, ਤੇ ਜਿਹਦੇ ਕਰਕੇ ਪੈਟਰੋਲ ਔਰ ਡੀਜ਼ਲ ਨਹੀਂ ਮਿਲੇਗਾ, ਤੇ ਲੋਕਾਂ ਨੇ ਕਾਫੀ ਭੀੜ ਲਗਾ ਦਿੱਤੀ ਸੀਗੀ। ਜਿਸ ਤੋਂ ਬਾਅਦ ਸਰਕਾਰ ਨੇ ਜੋ ਹੈ ਇੱਕ ਮੀਟਿੰਗ ਰੱਖੀ All India Motor Transport Congress ਦੇ ਨਾਲ, ਜਿਸ ਦੇ ਵਿੱਚ ਦੱਸਿਆ ਗਿਆ ਕਿ ਹਾਲੇ ਤੱਕ ਇਹ ਕਾਨੂੰਨ ਜਿਹੜਾ ਹੈ ਲਾਗੂ ਨਹੀਂ ਹੋਇਆ ਹੈਗਾ। ਹੁਣ ਇਸ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਜੋ ਹੈ ਲੋਕਾਂ ਦੇ ਨਾਲ, ਟਰੱਕ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਜਾਵੇਗੀ, ਤਾਂ ਹੀ ਫੈਸਲਾ ਲਿੱਤਾ ਜਾਵੇਗਾ। ਤੇ ਸਰਕਾਰ ਨੇ ਹੁਣ ਅਪੀਲ ਕੀਤੀ ਹੈਗੀ ਕਿ ਟਰੱਕ ਆਪਰੇਟਰ ਜਿਹੜੇ ਵੀ ਹੈਗੇ ਆ ਜਾਂ ਟਰੱਕ ਵਾਲੇ ਹੈ ਜਿਹੜੇ ਹੜਤਾਲ ਤੇ ਸੀਗੇ, ਉਹ ਵਾਪਸ ਆ ਜਾਣ ਤਾਂ ਕਿ ਜੋ ਹੈ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ। ਤੇ ਲੋਕਾਂ ਨੂੰ ਵੀ ਕਿਹਾ ਹੈਗਾ ਕਿ ਤੁਸੀਂ ਆਪਣੇ ਕੰਮਕਾਰ 'ਚ ਜਾਓ, ਕੋਈ ਪੈਟਰੋਲ ਔਰ ਡੀਜ਼ਲ ਦੀ ਕਮੀ ਨਹੀਂ ਹੋਵੇਗੀ। ਤੁਹਾਨੂੰ ਇਹ ਵੀ ਦੱਸ ਦਈਏ, ਕੱਲ੍ਹ ਡੀਸੀ ਮੈਡਮ ਨੇ ਪੁਲਿਸ ਦੇ ਇੱਕ ਵੱਡੇ ਅਹੁਦੇਦਾਰ ਦੇ ਨਾਲ ਬੈਠ ਕੇ ਸਾਰਿਆਂ ਨੂੰ ਅਪੀਲ ਕੀਤੀ ਸੀਗੀ ਕਿ ਕੰਡੀਸ਼ਨ ਜਿਹੜੀ ਹੈ ਬਿਲਕੁਲ ਠੀਕ ਹੈਗੀ ਹੈ, ਤੁਹਾਨੂੰ ਅਫੜਾ ਦਫੜੀ ਮਚਾਉਣ ਦੀ ਕੋਈ ਲੋੜ ਨਹੀਂ ਹੈਗੀ। ਸੋਬੀ ਮਲਿਕ ਨੇ ਦੱਸਿਆ ਕਿ ਸਥਿਤੀ ਕੰਟਰੋਲ 'ਚ ਹੈਗੀ ਹੈ, ਪੈਟਰੋਲ ਔਰ ਡੀਜ਼ਲ ਹੈਗਾ, ਹਲੇ ਕਾਨੂੰਨ ਲਾਗੂ ਨਹੀਂ ਹੈ। ਤੁਹਾਨੂੰ ਦੱਸ ਦਈਏ, ਕਾਨੂੰਨ ਹਲੇ ਲਾਗੂ ਨਹੀਂ ਹੋਇਆ ਹੈ। ਡਰਾਈਵਰਾਂ ਦੇ ਵਿੱਚ ਗੁੱਸਾ ਸੀਗਾ ਕਿ ਅਸੀਂ ਕਿਵੇਂ ਦਸ ਬਾਰਾਂ ਹਜ਼ਾਰ ਜਾਂ ਸੱਤ ਹਜ਼ਾਰ ਕਮਾਉਣ ਵਾਲੇ ਦਸ ਸਾਲ ਦੀ ਸਜ਼ਾ ਔਰ ਸੱਤ ਲੱਖ ਰੁਪਏ ਕਿਵੇਂ ਦੇ ਦਾਂਗੇ, ਜਿਹਦੇ ਕਰਕੇ ਟਰੱਕ ਵਾਲਿਆਂ ਨੇ ਹੜਤਾਲ ਕਰਤੀ ਸੀ ਤੇ ਪੈਟਰੋਲ ਔਰ ਡੀਜ਼ਲ ਦੀ ਕਾਫੀ ਕਮੀ ਹੋ ਗਈ ਸੀਗੀ, ਜਿਸ ਕਰਕੇ ਲੋਕਾਂ ਦੇ ਵਿੱਚ ਤਣਾਅ ਦਾ ਮਾਹੌਲ ਸੀਗਾ। ਅਸੀਂ ਤੁਹਾਨੂੰ ਖਬਰ ਵੀ ਦਿਖਾਈ ਸੀ, ਪੈਟਰੋਲ ਪੰਪ ਤੇ ਤੁਸੀਂ ਦੇਖ ਸਕਦੇ ਹਜ਼ਾਰਾਂ ਦੀ ਗਿਣਤੀ 'ਚ ਲਾਈਨਾਂ ਲੱਗੀ ਸੀਗੀਆਂ ਲੋਕਾਂ ਦੀ। ਜੇ ਅਸੀਂ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਟਰੱਕਾਂ ਵਾਲਿਆਂ ਦੀ ਹੜਤਾਲ ਹੈਗੀ ਤੇ ਪੈਟਰੋਲ ਖਤਮ ਹੋ ਜਾਏਗਾ, ਡੀਜ਼ਲ ਖਤਮ ਹੋ ਜਾਏਗਾ। ਤੇ ਉੱਥੇ ਤੁਹਾਨੂੰ ਦੱਸ ਦਈਏ, ਪੁਲਿਸ ਵਾਲੇ ਵੀ ਸਾਨੂੰ ਮਿਲੇ ਸੀਗੇ, ਉਹਨਾਂ ਦੀ ਗੱਡੀ 'ਚ ਵੀ ਤੇਲ ਸੀਗਾ, ਉਹ ਭਰਾਉਣ ਆਏ ਸੀਗੇ ਤੇ ਹਰ ਬੰਦਾ ਜੋ ਹੈ ਖੱਜਲ ਖੁਆਰ ਹੋਇਆ ਸੀਗਾ। ਤੇ ਤੁਹਾਨੂੰ ਦੱਸ ਦਈਏ, ਹੁਣ ਇਹ ਜਿਹੜਾ ਹੈ ਤੁਸੀਂ ਵਾਪਸ ਆ ਜਾਓ ਆਪਣੇ ਕੰਮਾਂ ਤੇ, ਤੇ ਕੋਈ ਦਿੱਕਤ ਨਹੀਂ ਹੈਗੀ ਪੈਟਰੋਲ ਔਰ ਡੀਜ਼ਲ ਦੀ, ਕਿਉਂਕਿ ਹਲੇ ਇਹ ਕਾਨੂੰਨ ਲਾਗੂ ਹੀ ਨਹੀਂ ਹੋਇਆ ਹੈਗਾ। ਕੱਲ੍ਹ ਮੀਟਿੰਗ ਹੋਈ ਸੀ ਕੇਂਦਰ ਸਰਕਾਰ ਦੇ ਬੰਦੇ ਦੇ ਨਾਲ ਤੇ ਟਰੱਕ ਯੂਨੀਅਨ ਦੇ ਨਾਲ, All India Motor Transport Congress ਦੇ ਨਾਲ, ਤੇ ਫੈਸਲਾ ਲਿੱਤਾ ਗਿਆ ਕਿ ਕਾਨੂੰਨ ਹਲੇ ਲਾਗੂ ਨਹੀਂ ਹੋਇਆ ਹੈ। ਅੱਗੇ ਜੋ ਵੀ ਕਾਨੂੰਨ ਇਹ ਇਹ ਲਾਗੂ ਹੋਏਗਾ, ਉਹ ਡਿਸੀਜਨ ਜੋ ਹੈ ਵਾਰਤਾਲਾਪ ਕਰਕੇ ਹੀ ਹੋਏਗਾ, ਮੀਟਿੰਗ ਕਰਕੇ ਹੀ ਹੋਏਗਾ ਟਰਾਂਸਪੋਰਟ ਯੂਨੀਅਨ ਦੇ ਨਾਲ। ਵੱਡੀ ਖਬਰ, ਇਸ ਲਈ ਤੁਹਾਨੂੰ ਦੱਸ ਦਈਏ, ਪੈਨਿਕ ਕਰਨ ਦੀ ਲੋੜ ਨਹੀਂ। ਵੱਧ ਤੋਂ ਵੱਧ ਜੋ ਹੈ ਵੀਡੀਓ ਦੋਸਤਾਂ ਤੱਕ ਪਹੁੰਚਾਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਤੇ ਲੋਕ ਜੋ ਹੈ ਆਪਣੇ ਕੰਮ ਤੇ ਜਾਣ ਤੇ ਉਹ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ। ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਜੀ, ਹਿੱਟ ਐਂਡ ਰਨ ਕਾਨੂੰਨ ਜੋ ਹੈ ਹਾਲੇ ਲਾਗੂ ਨਹੀਂ ਹੋਇਆ ਹੈ। ਸਰਕਾਰ ਨੇ ਬੈਕਫੁੱਟ ਤੇ ਆ ਕੇ ਜੋ ਹੈ ਫੈਸਲਾ ਰੋਕਿਆ ਹੈਗਾ, ਹਾਲੇ ਲਾਗੂ ਨਹੀਂ ਹੋਇਆ ਹੈ। ਸਰਕਾਰ ਦੇ ਬੰਦਿਆਂ ਨੇ ਕਿਹਾ ਕਿ ਅਸੀਂ ਜੋ ਹੈ ਲਾਗੂ ਤਾਂ ਕਰਾਂਗੇ ਪੂਰੀ ਡਿਸਕਸ਼ਨ ਦੇ ਨਾਲ, ਤੇ All India Motor Transport Congress ਦੇ ਵੀ ਬੰਦਿਆਂ ਨੇ ਕਿਹਾ ਕਿ ਅਸੀਂ ਲਾਗੂ ਨਹੀਂ ਹੋਣ ਦੇਣਾ, ਸਾਡੀ ਡੈੱਡ ਬੋਡੀ ਉੱਤੇ ਜੋ ਹੈ ਕਾਨੂੰਨ ਲਾਗੂ ਹੋਏਗਾ, ਅਸੀਂ ਧੱਕਾ ਨਹੀਂ ਹੋਣ ਦੇਣਾ। ਇਹ ਜਿਹੜੀ ਵੱਡੀ ਖਬਰ ਹੈ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਵੱਡੀ ਖਬਰ, ਹੁਣ ਜੋ ਹੈ ਪੈਟਰੋਲ ਔਰ ਡੀਜ਼ਲ ਦੀ ਕਿੱਲਤ ਸੀਗੀ, ਜਿਹਦੇ ਕਰਕੇ ਲੋਕਾਂ ਵਿੱਚ ਅਫੜਾ ਦਫੜੀ ਦਾ ਮਾਹੌਲ ਸੀਗਾ ਤੇ ਡੀਸੀ ਮੈਡਮ ਸੋਰਬੀ ਮਲਿਕ ਨੇ ਵੀ ਦੱਸਿਆ ਕਿ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਤੇ ਕੱਲ੍ਹ ਤੁਹਾਨੂੰ ਦੱਸ ਦਈਏ, ਮੀਟਿੰਗ ਹੋਈ ਸੀਗੀ ਸਰਕਾਰ ਤੇ All India Motor Transport Congress ਦੇ ਨਾਲ, ਜਿਹੜੀ ਟਰਾਂਸਪੋਰਟ ਯੂਨੀਅਨ ਹੈਗੀ, ਤੇ ਡਿਸੀਜਨ ਲਿੱਤਾ ਗਿਆ ਹੈ ਕਿ ਜੋ ਇਹ ਕਾਨੂੰਨ ਸੀਗੇ ਹਲੇ ਲਾਗੂ ਨਹੀਂ ਹੋਏ ਹੈਗੇ, ਡਿਸੀਜਨ ਜੋ ਹੈ ਮੀਟਿੰਗ ਕਰਕੇ ਬਾਅਦ ਹੀ ਹੋਏਗਾ ਤੇ ਘਬਰਾਉਣ ਦੀ ਕੋਈ ਲੋੜ ਨਹੀਂ, ਪੈਟਰੋਲ ਔਰ ਡੀਜ਼ਲ ਦੀ ਕਮੀ ਨਹੀਂ ਹੋਏਗੀ। ਅਪੀਲ ਕੀਤੀ ਜਾਂਦੀ ਹੈ ਸਰਕਾਰ ਵੱਲੋਂ ਵੀ ਕਿ ਆਪਣੇ ਟਰੱਕ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਉਹ ਆਪਣੇ ਕੰਮਾਂ ਤੇ ਜਾਣ, ਹਲੇ ਕਾਨੂੰਨ ਲਾਗੂ ਨਹੀਂ ਹੋਇਆ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ ਜਰੂਰ ਦੱਸਿਓ। ਵੱਧ ਤੋਂ ਵੱਧ ਵੀਡੀਓ ਆਪਣੇ ਦੋਸਤਾਂ ਨੂੰ ਪਹੁੰਚਾਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਕਾਨੂੰਨ ਹਲੇ ਲਾਗੂ ਨਹੀਂ ਹੋਇਆ ਤੇ ਪੈਨਿਕ ਸਿਚੁਏਸ਼ਨ ਨਾ ਹੋਵੇ, ਕਿਉਂਕਿ ਪੁਲਿਸ ਨੂੰ ਵੀ ਦਿੱਕਤ ਆਉਂਦੀ ਹੈ, ਲੋਕਾਂ ਨੂੰ ਵੀ ਦਿੱਕਤ ਆਉਂਦੀ ਹੈ। ਕੱਲ੍ਹ ਤਾਂ ਤੁਹਾਨੂੰ ਦੱਸ ਦਈਏ ਕਿ ਜੋ ਹੈ ਇਸ ਕਰਕੇ ਗੈਸ ਸਿਲੰਡਰ ਵੀ ਨਹੀਂ ਮਿਲਦੇ ਪਏ ਸੀ। ਕੱਲ੍ਹ ਸਾਨੂੰ ਇੱਕ ਫੋਨ ਆਇਆ ਸੀ, ਬੰਦਾ ਪ੍ਰਵਾਸੀ ਸੀਗਾ, ਉਹ ਰੋਂਦਾ ਪਿਆ ਸੀ ਕਿ ਭਾਜੀ ਮੈਨੂੰ ਡੀ ਜੋ ਹੈ ਐਲ ਪੀ ਜੀ ਸਿਲੰਡਰ ਨਹੀਂ ਮਿਲਦਾ ਪਿਆ, ਮੈਂ ਬੱਚਿਆਂ ਨੂੰ ਕਿਵੇਂ ਖਵਾਊਂਗਾ, ਤੇ ਇਹ ਵੀ ਬੜੀ ਦਿੱਕਤ ਆਈ ਸੀਗੀ। ਅਸੀਂ ਉਹਨੂੰ ਕਿਹਾ ਕਿ ਤੁਸੀਂ ਇੱਕ ਦਿਨ ਦਾ ਵੇਟ ਕਰੋ, ਸਰਕਾਰ ਜ਼ਰੂਰ ਤੁਹਾਡੀ ਸੁਣੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਸੁਣ ਲਈ ਹੈਗੀ ਲੋਕਾਂ ਦੀ। ਇਹ ਜਿਹੜਾ ਕਾਨੂੰਨ ਹੈਗਾ ਹਿੱਟ ਐਂਡ ਰਨ ਲਾਅ, ਜਿਹੜੇ ਦੇ ਵਿੱਚ ਜੋ ਹੈ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ ਸੀਗਾ, ਉਹ ਲਾਗੂ ਨਹੀਂ ਹੋਇਆ ਹੈ, ਉਸ ਨੂੰ ਵਾਪਸ ਲੈ ਲਿਆ ਹੈ। ਹਲੇ ਜੋ ਹੈ ਜੇ ਤਾਂ ਹੀ ਲਾਗੂ ਹੋਏਗਾ ਪੂਰੀ ਡਿਸਕਸ਼ਨ ਕਰਕੇ, ਇਸ ਦੇ ਵਿੱਚ ਹੋ ਸਕਦਾ ਚੇਂਜਸ ਵੀ ਹੋਣ। ਸਰਕਾਰ ਦਾ ਵੱਡਾ ਕਦਮ, ਤੁਸੀਂ ਜੋ ਹੈ ਬਿਲਕੁਲ ਪੈਨਿਕ ਨਾ ਕਰੋ, ਸਰਕਾਰ ਤੁਹਾਡੇ ਨਾਲ ਹੈਗੀ। ਇਹ ਜਿਹੜੀ ਵੱਡੀ ਖਬਰ ਤੁਹਾਡੇ ਕੋਲ ਲੈ ਕੇ ਆਏ ਹੈਗੇ ਆ, ਬਾਕੀ ਖਬਰਾਂ ਜ਼ਰੂਰ ਜੁੜੇ ਰਹੋ, ਪੈਨਿਕ ਦੀ ਕੋਈ ਲੋੜ ਨਹੀਂ।